ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂ ਇਹ ਪੌਦਾ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹਦੇ ਪੱਤੇ ਬੜੇ ਸੋਹਣੇ ਐ, ਗੋਲ ਆਕਾਰ ਦੇ ਐ ਤੇ ਕਿੰਨੇ ਜਿਹੜੀਆਂ ਇਹਦੀਆਂ ਵੇਨਸ ਹੈ, ਕਿੰਨੀਆਂ ਆਰਟਿਸਟਿਕ ਹੈ, ਬਿਊਟੀਫੁਲ ਲੀਵਸ ਹੈ ਇਹਦੇ ਤੇ ਬਿਊਟੀਫੁਲ ਇਹਦੇ ਫਲਾਵਰਸ ਹੈ। ਦੇਖੋ ਤੁਸੀਂ ਕਿੰਨੇ ਪਿਆਰੇ। ਇਹਦਾ ਨਾਂ ਹੈਗਾ ਨੈਸਟ੍ਰੀਸ਼ੀਅਮ, ਹਿੰਦੀ ਦੇ ਵਿੱਚ ਇਹਨੂੰ ਜਲਕੁੰਭੀ ਵੀ ਕਹਿ ਦਿੰਦੇ ਆ। ਤੇ ਇਹ ਪੌਦਾ ਮੇਰੇ ਗਾਰਡਨ ਦੇ ਵਿੱਚ ਹਰ ਸੀਜ਼ਨ ਦੇ ਵਿੱਚ ਆਪਣੇ ਆਪ ਹੀ ਉੱਗਿਆ ਆਉਂਦਾ, ਕਿਉਂਕਿ ਇਹਦੇ ਬਹੁਤ ਸਾਰੇ ਜਿਹੜੇ ਬੀਜ ਹੁੰਦੇ ਆ ਉਹ ਧਰਤੀ ਦੇ ਵਿੱਚ ਡਿੱਗ ਪੈਂਦੇ ਆ, ਸਾਂਭੇ ਰਹਿੰਦੇ ਆ 6 ਮਹੀਨੇ, ਤੇ ਜਦੋਂ ਮੌਸਮ ਆਉਂਦਾ ਹੈ ਤੇ ਆਪਣੇ ਆਪ ਇਹ ਗਰੋ ਕਰਦੇ ਆ। ਇਹ ਐਡੀਬਲ ਪਲਾਂਟ ਹੈ, ਇਹਨੂੰ ਅਸੀਂ ਖਾ ਸਕਦੇ ਹਾਂ। ਇਹਦੇ ਪੱਤੇ ਆ ਜਿਹੜੇ, ਉਹਨਾਂ ਨੂੰ ਅਸੀਂ ਸਲਾਦ ਦੇ ਰੂਪ ਵਿੱਚ, ਇਹਦੇ ਫੁੱਲਾਂ ਨੂੰ ਵੀ ਸਲਾਦ ਦੇ ਵਿੱਚ ਖਾਧਾ ਜਾਂਦਾ। ਜਿਵੇਂ ਸਲਾਦ ਨੂੰ ਡੈਕੋਰੇਟ ਕਰਨਾ ਹੈ ਤਾਂ ਇਹਦੇ ਜਿਹੜੇ ਫੁੱਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦੇ ਪੱਤਿਆਂ ਦੇ ਅਸੀਂ ਪਕੌੜੇ ਬਣਾ ਕੇ ਖਾ ਸਕਦੇ ਹਾਂ। ਅਤੇ ਇੱਕ ਹੋਰ ਗੱਲ ਹੈ ਕਿ ਇਹਦੇ ਜਿਹੜੇ ਫੁੱਲਾਂ ਦਾ ਟੇਸਟ ਹੈ ਉਹ ਬਿਲਕੁਲ ਜਿਵੇਂ ਸਰ੍ਹੋਂ ਦਾ ਟੇਸਟ ਹੁੰਦਾ ਉਸ ਤਰ੍ਹਾਂ ਦਾ ਹੁੰਦਾ। ਦੇਖੋ ਤੁਸੀਂ, ਬੜੇ ਸੋਹਣੇ ਫਲਾਵਰਸ ਹੈ। ਇਸ ਪੌਦੇ ਦੇ ਵਿੱਚ ਵਿਟਾਮਿਨ ਸੀ ਹੈ ਜਿਹੜਾ ਉਹ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ। ਅਤੇ ਬੜਾ ਲੰਮਾ ਸਮਾਂ ਮੈਂ ਇਸ ਪੌਦੇ ਨੂੰ ਸਮਝਦੀ ਰਹੀ ਕਿ ਸਿਰਫ ਫੁੱਲਾਂ ਵਾਲਾ ਪੌਦਾ ਅਤੇ ਸ਼ਾਇਦ ਪੋਇਜ਼ਨਸ ਪਲਾਂਟ ਹੈ, ਅਤੇ ਮੈਂ ਇਹਨੂੰ ਪੈਟੂਨੀਆ ਦੇ ਨਾਮ ਨਾਲ ਹੀ ਜਾਣਦੀ ਰਹੀ। ਇਹਦੇ ਵਿੱਚ ਜਿਹੜੇ ਪੌਦੇ 'ਚ ਵੇਲਾਂ ਵੀ ਬਣਦੀਆਂ ਪੌਦੇ ਦੀਆਂ, ਜਿਵੇਂ ਤੁਹਾਨੂੰ ਮੈਂ ਦਿਖਾਉਣੀ ਹੈ। ਇਹ ਵੇਲ ਹੈ, ਦੇਖੋ ਵੇਲ ਦੀ ਤਰ੍ਹਾਂ ਇਹ ਵੱਧਦਾ। ਰੰਗ ਇਹਦੇ 'ਚ ਬਹੁਤ ਸਾਰੇ ਹੁੰਦੇ ਆ, ਜਿਵੇਂ ਸੰਤਰੀ ਰੰਗ ਹੈ, ਰੈੱਡ ਵੀ ਹੁੰਦਾ ਇਹ 'ਚ, ਕਰੀਮ ਪੀਲਾ ਰੰਗ ਵੀ ਹੁੰਦਾ। ਤਾਂ ਇਹ ਜਿਹੜਾ ਪੌਦਾ ਇਹ ਐਡੀਬਲ ਹੈ, ਇਹਨੂੰ ਅਸੀਂ ਖਾ ਸਕਦੇ ਹਾਂ। ਉਹ ਦੇਖੋ ਇਹਦਾ ਫੁੱਲ ਆ ਜਿਹੜਾ, ਇਹਨੂੰ ਤੁਸੀਂ ਟੇਸਟ ਕਰੋਗੇ ਜਦੋਂ, ਬਿਲਕੁਲ ਜਿਵੇਂ ਅਸੀਂ ਸਰ੍ਹੋਂ ਖਾ ਰਹੇ ਹੁੰਦੇ ਹਾਂ, ਇਸ ਤਰ੍ਹਾਂ ਟੇਸਟ ਆਉਂਦਾ। Thanks for watching and take care.